ਅੰਮ੍ਰਿਤ ਸਦਾ ਤੇਰੇ ਸਦਾ ਤੇਰੇ ਜੀਉ।
ਲਓ ਵੀ ਮਿੱਤਰੋ, ਇੱਕ ਤਾਂ ਘੋੜੀ ਵੀ ਚੰਗੀ ਆ, ਉੱਪਰੋਂ ਗੱਭਣ ਚੈੱਕ ਪਾਸ ਆ, ਗੱਭਣ ਵੀ ਚੰਗੀ ਫੀਸ ਵਾਲੇ ਘੋੜੇ ਤੋਂ ਆ ਤੇ ਰੇਟ ਜਮਾਂ ਜਾਇਜ਼, ਮਾਰਕਾ ਮੂਰਕਾ ਵੀ ਪੂਰਾ ਸਹੀ ਆ।
ਮੈਂ ਆਪੇ ਰਚਾ ਕੁਲ ਕਾਰੰਗ, ਸਾਧ ਸੰਗ ਜਨ ਕਰਹਿ ਸੰਗ, ਧਰਮ ਸਿਮਰ ਨਾਮ ਮੇਰੇ ਰੰਗ, ਸਗਲ ਸਾਧ ਕੀਏ ਹਰ ਰੰਗ, ਗਾਵੇ ਹਰ ਗਨ ਸ਼ਰਵਣ ਹਰ ਕਥਾ, ਹਰ ਹਰ ਕਾ ਨਾਨਕ ਊਜੈ ਮਥਾ।
ਤੇ ਅੱਖਾਂ ਵੱਲ ਧਿਆਨ ਮਾਰਿਓ, ਬਿੱਲੀਆਂ ਅੱਖਾਂ ਦੀ ਹੈ, ਦੋਨੇ ਅੱਖਾਂ ਬਿੱਲੀਆਂ। ਤੇ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਨਾਲ ਬਾਬਾ Jita Stud Farm YouTube channel ਤੇ ਜੁੜੇ ਆ, ਤੇ ਜਿਹੜੇ ਵੀਰੇ ਵੀਡੀਓ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ।
ਸਦਾ ਸਦਾ ਹਰ ਕੀ ਬਲਿਹਾਰੀ, ਰਾਮ ਨਾਮ ਗੁਰ ਕਰੇ ਵਿਚਾਰ। ਇਹ ਧਨਵੰਤ ਗਨਵੰਤ ਸੰਸਾਰ, ਸੰਪਤ ਬੋਲੇ ਹਰ ਮੁਖੀ, ਸਦਾ ਸਦਾ ਧਨ ਏਕੋ ਏਕ ਇੱਕ ਪਛਾਨੈ, ਸੋ ਬੁਝੀਐ ਸੋ ਜਾਣੈ।
ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਤੇ ਮੰਡੀਓਂ ਵਿਹਲੇ ਹੋ ਗਏ ਤੇ ਹੁਣ ਰੋਜ਼ਾਨਾ ਹੀ ਤੁਹਾਡੇ ਲਈ ਇੱਕ ਜਾਂ ਦੋ ਵੀਡੀਓ ਆਉਂਦੀਆਂ ਰਹਿਣਗੀਆਂ। ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਆਪਣੇ ਚੈਨਲ ਤੇ ਮਿਲਦਾ ਰਹੂ।
ਨਾਮ ਸੰਗ ਜਿਸ ਕਾ ਮਨ ਮਾਨਿਆ, ਨਾਨਕ ਤਨੇ ਨਿਰੰਜਨ ਜਾਣਿਆ।
ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ।
ਗੁਰ ਪ੍ਰਸਾਦਿ ਆਪਣੇ ਆਪ ਸਿਮਰੈ, ਏਤੀ ਜਨ ਸਮਾਨੈ।
ਤੇ ਜੇ ਤੁਸੀਂ ਵੀ ਇੱਦਾਂ ਦਾ ਹੋਰ ਜਾਨਵਰ ਚਾਹੁੰਦੇ ਆ, ਜਾਇਜ਼ ਰੇਟ ਵਿੱਚ ਚੰਗਾ ਜਾਨਵਰ ਚਾਹੁੰਦੇ ਆ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਸਾਧੂ ਸੰਗ ਆਰਾਧ ਬੈਠ, ਸਰਬ ਰੋਗ ਤੇ ਉਪਰੰਤ ਬੈਠ।
ਆਪਣੇ ਚੈਨਲ ਤੇ ਜਾਨਵਰ ਆਉਂਦੇ ਰਹਿੰਦੇ ਆ। ਜਾਨਵਰ ਦੀ ਵੀਡੀਓ ਦੇਖ ਕੇ ਫਾਰਮ ਤੇ ਆ ਕੇ ਆਪਦਾ ਤਸੱਲੀ ਨਾਲ ਜਾਨਵਰ ਦੇਖ ਕੇ ਖਰੀਦ ਕੇ ਲਿਜਾ ਸਕਦੇ ਹੋ ਤੁਸੀਂ।
ਅੰਤ ਮੁਖੀ ਜਨ ਕੇ ਪਰਿਆ, ਦਇਆ ਮੈਂ ਸੋਈ ਨਿਰਵਾਣ।
ਤੇ ਆਜੋ ਦੋਸਤੋ, ਵੱਧਦੇ ਹਾਂ ਵੀਡੀਓ ਵੱਲ ਨੂੰ ਤੇ ਦਿੰਦੇ ਹਾਂ ਸਾਰੀ ਡਿਟੇਲ ਇਹ ਘੋੜੀ ਦੀ, ਕੀ ਮਾਰਕਾ, ਕੀ ਰੰਗ ਆ, ਕਿੰਨੇ ਟਾਈਮ ਦੀ ਗੱਭਣ ਆ, ਕਿਹੜੇ ਘੋੜੇ ਤੋਂ ਗੱਭਣ ਆ, ਕੀ ਹਾਈਟ ਆ, ਸਾਰੀ ਡਿਟੇਲ ਹੀ ਆਪਾਂ ਵੀਡੀਓ 'ਚ ਦੇ ਦਿੰਦੇ।
ਏਕ ਈਸ਼ਰ ਦੀ ਬੇਨਤੀ ਆਸਾ, ਤਿਸ ਕੀ ਚੰਗਿਆਈ ਰਹਿੰਦੀ ਆਸਾ। ਪਾਰ ਬ੍ਰਹਮ ਕਿਛ ਮਹਿਸੂਸ, ਨਾਨਕ ਸਾਚੇ ਦੂਤ।
ਜੇ ਸਾਰੀ ਡਿਟੇਲ ਪੂਰੀ ਸੁਣ ਲਿਓ।
ਗੁਰ ਹਰ ਮਨ ਵਸਾਇ, ਸੋ ਸੰਤ ਸਹੇਲਾ ਨਿਰਾਇ।
ਜੇ ਸਾਰੀ ਡਿਟੇਲ ਸੁਣਨ ਤੋਂ ਬਾਅਦ ਤੁਹਾਡੇ ਜਾਨਵਰ ਪਸੰਦ ਆਉਂਦਾ ਹੋਇਆ ਤੇ ਆਪਾਂ ਇੰਨੀ ਗਾਰੰਟੀ ਦੇ ਦਿੰਦੇ ਹਾਂ, ਤੁਹਾਡੇ ਰੇਟ 'ਚ ਬਹਿ ਜਾਓ।
ਜਨਕ ਕਿਰਪਾ ਕੈ, ਸੋ ਸੇਵਕ ਕਉ ਸੇਵੈ।
ਤੇ ਫੋਨ ਨੰਬਰ ਦਿੱਤੇ ਹੋਏ ਆ, ਫੋਨ ਲਾ ਕੇ ਰੇਟ ਪੁੱਛ ਕੇ ਫਾਰਮ ਤੇ ਆ ਕੇ ਆਪਦੀ ਤਸੱਲੀ ਕਰਕੇ ਜਾਨਵਰ ਲੈ ਜਾਓ।
ਜੈਸਾ ਸਾ ਤੈਸਾ ਵਰਤਾਇ, ਆਪਣੇ ਕਾਰਜ ਮੈਂ ਆਪ ਸਮਾਇਆ।
ਤੇ ਦੋਸਤੋ, ਕਮੈਤ ਘੋੜੀ ਆ ਜੀ, ਚਾਰੇ ਪੈਰ ਚਿੱਟੇ ਆ, ਮੱਥੇ ਤੇ ਬਲੇਜ ਆ, ਉੱਪਰੋਂ ਅੱਖਾਂ ਬਿੱਲੀਆਂ, ਆਪਾਂ ਜੈ ਮੰਗਲ ਜਿਹਨੂੰ ਕਹਿ ਦਿੰਦੇ ਆ।
ਹੋਤ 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 ਦੀਜੈ, ਗੁਰ ਪ੍ਰਸਾਦ ਸਭ ਫਲ ਦੀਜੈ। ਸਭ ਦੇਖੋ ਸਭ ਜਾਣੈ ਮੂਲ, ਨਾਨਕ ਸੋ ਸੁਖ ਸੋਇ ਸਥੂਲ।
ਡੇਮਨ ਲੱਗੀ ਹੋਈ ਆ, ਮੱਥੇ ਸਿੰਗਲ ਭੌਰੀ ਆ, ਬਾਲ ਭੌਰੀਆਂ ਦੀ ਸਾਫ਼ ਆ, ਖੜਨੀ ਖੁੜਨੀ ਦੀ ਚੰਗੀ ਆ ਤੇ ਉਮਰੋਂ ਵੀ ਨਵੀਂ ਆ, ਹਜੇ ਪੰਜ ਕੁ ਸਾਲ ਦੀ ਹੋਈ ਆ ਘੋੜੀ, ਗੱਭਣ ਚੈੱਕ ਪਾਸ ਆ।
ਨਾ ਕਿਛ ਜਨਮੈ ਨਾ ਕਿਛ ਮਰੈ, ਆਪਨ ਕਰਤ ਆਪ ਹੀ ਕਰੈ। ਆਪ ਨ ਆਪ ਨਿਰੰਕਾਰ ਆਗਿਆਕਾਰੀ ਧਾਰੀ ਸਭ ਲੋਕ।
ਤੇ ਆਮ ਤੌਰ ਤੇ ਨਵੇਂ ਬੰਦੇ ਦਾ ਇਹ ਹੁੰਦਾ ਵੀ ਬਾਈ ਗੱਭਣ ਚੈੱਕ ਪਾਸ ਮਿਲ ਜੇ, ਚੰਗੇ ਘੋੜੇ ਤੋਂ ਮਿਲ ਜੇ।
ਆਪੇ ਆਪ ਕਰ ਮੈਂ ਆਪ, ਅਣਖ ਕਰਤ ਤਾਪ ਸੰਤਾਪ।
ਜਿਹੜੇ ਘੋੜੇ ਦਾ ਗੱਭਣ ਉਹ ਤੁਸੀਂ ਮਾਲਕਾਂ ਤੋਂ ਵੀ ਆਪਦਾ ਕਨਫਰਮ ਕਰ ਸਕਦੇ ਆ।
ਅਬਿਨਾਸੀ ਨਾਮ ਚਿਤ ਖੰਡ, ਧਾਰਨ ਕਾਲ ਅਖੰਡ।
ਤੇ ਪਹਿਲਾਂ ਤਾਂ ਘੋੜੀ ਦੀ ਹਾਈਟ ਬਾਰੇ ਦੱਸੀਏ। ਹਾਈਟ ਮਿੱਤਰੋ ਸੱਠ ਇੰਚ ਆ, ਕੰਨ ਕੰਡੀਸ਼ਨ ਦੀ ਚੰਗੀ, ਦੇਖੋ ਕੰਨ ਦੀ ਬਣਾਵਟ, ਗਰਦਨ ਦੀ ਬਣਾਵਟ, ਕੰਨ ਨਿੱਕਾ ਮਾਰਵਾੜੀ ਵਾਲਾ ਕੰਨ ਆ ਤੇ ਗਰਦਨ ਆ ਜਿਹੜੀ ਕੁੰਡ ਕੁੰਡ ਚੰਗਾ, ਜਿਹੜੀ ਚੀਜ਼ ਆਪਾਂ ਮਾਰਵਾੜੀ 'ਚ ਭਾਲਦੇ ਹਾਂ।
ਜਗ ਕਾ ਭੇਖ ਪ੍ਰਤਾਪ, ਆਪ ਜੁਗਾਦ ਜਹਾਂ ਜਾਪ। ਜੈ ਕਲ ਜੈਸਾ ਸੋ ਸੋਭਾਵੰਤ, ਸਰਬ ਸੁਨੀਤਾ ਸੁਧਰਾ ਤਨੂੰਤ। ਆਪੇ ਸੇਵਕ ਕਰੇ ਧਾਰਨ, ਸਭਕੇ ਸੇਵਕ ਦੂਖ ਵਿਸਾਰਨ।
ਲੈਂਥ ਵੀ ਸੋਹਣੀ ਆ, ਹਾਈਟ ਵੀ ਵਧੀਆ ਤੇ ਕੰਨ ਕੰਡੀਸ਼ਨ ਦੀ ਵੀ ਚੰਗੀ। ਉੱਪਰੋਂ ਜੈ ਮੰਗਲ ਆ ਮਿੱਤਰੋ, ਜੈ ਮੰਗਲ ਦੀ ਡਿਮਾਂਡ ਬਹੁਤ ਸੀ ਤੇ ਜੈ ਮੰਗਲ ਲਿਆਤੀ ਅੱਜ ਤੁਹਾਡੇ ਸਾਹਮਣੇ।
ਆਪੇ ਮੇਰ ਲੈ ਕਿਰਪਾਲ, ਗੁਰ ਕਾ ਸ਼ਬਦ ਵਸਾਈ ਨਿਹਾਲ।
ਲਿਆਂਦੀ ਤਾਂ ਇੱਕ ਨੁਕਰੀ ਵੀ ਸੀ ਉਹ, ਪਰ ਵੀਡੀਓ ਪਾਉਣ ਤੋਂ ਪਹਿਲਾਂ ਸੇਲ ਹੋ ਗਈ ਜੈ ਮੰਗਲ ਬੱਚੀ।
ਕੀ ਸੇਵਾ ਸੋਈ ਦਰਗਹਿ, ਸਿਮਰ ਪ੍ਰਗਟਾ ਕਰੇ ਬੜ ਭਾਗੈ।
ਤੇ ਆਹ ਘੋੜੀ ਦੇਖ ਲਓ, ਚਾਰ ਮਹੀਨੇ ਗੱਭਣ ਚੈੱਕ ਪਾਸ ਆ ਦੋਸਤੋ।
ਨਾਨਕ ਪਾਵੇ ਵਿਸਰਾਮ, ਨਾਨਕ ਸੁਰਤ ਕੀਰਤਨ ਸਰਵਨਾਮ।
ਪੰਜਾਬ ਦਾ ਮਾਰਵਾੜੀ ਦਾ ਥੰਮ ਮੰਨਣ ਵਾਲਾ ਕਾਲਾ ਕਾਂਟਾ, ਉਹਦੇ ਬੱਚੇ ਤੋਂ ਗੱਭਣ ਹੈ ਜੀ।
ਜੋ ਚਿਤਵੈ ਸੋ ਦਰਗਹਿ ਰੰਗ, ਸਦਾ ਸਦਾ ਵਸੈ ਸੰਗ।
ਕੋਟ ਸੁਖੀਏ ਖੜਾ ਘੋੜਾ ਜਿਹਦੇ ਤੋਂ ਇਹ ਗੱਭਣ ਆ, ਮਾਰਵਾੜੀ ਘੋੜੇ ਤੋਂ ਗੱਭਣ ਹੈ ਦੋਸਤੋ।
ਸਹਿਜ ਸੁਭਾਈ ਹੋਵੈ ਸੋ ਹੋਏ, ਜਿਨ ਨਾਮ ਪਛਾਨੈ ਸੋਏ।
ਤੇ ਇਹਦਾ ਇਹ ਫਾਇਦਾ ਹੋ ਜੂ ਤੁਹਾਨੂੰ, ਇਹ ਇਸ ਵਾਰ ਤਾਂ ਮਾਰਵਾੜੀ ਘੋੜੇ ਤੋਂ ਗੱਭਣ, ਜੇ ਅਗਲੀ ਵਾਰ ਤੁਸੀਂ ਨੁਕਰਾ ਬੱਚਾ ਵੀ ਇਹ ਤੋਂ ਲੈਣਾ ਹੋਵੇ ਤਾਂ ਨੁਕਰੇ ਦੇਣ ਦੇ ਵੀ ਚਾਂਸ ਹੈਗੇ ਆ ਇਹਦੇ।
ਕਰ ਪੈ ਪੈ ਜਨਮ ਕਲਿਆਣਾ, ਜੈਸਾ ਸਾ ਤੈਸਾ ਵਰਤਾਨਾ।
ਤਾਂ ਤੁਹਾਨੂੰ ਵਾਰ-ਵਾਰ ਘੋੜੀ ਬਦਲਣ ਦੀ ਲੋੜ ਨਹੀਂ ਪੈਣੀ, ਜਿੱਦਾਂ ਦਾ ਟਰੈਂਡ ਚੱਲੂ ਜੇ ਮਾਰਵਾੜੀ ਦਾ ਅੱਜ ਦੇ ਟਾਈਮ ਜ਼ਮਾਨਾ ਤਾਂ ਮਾਰਵਾੜੀ ਬੱਚੇ ਤੋਂ ਮੰਨ ਲਓ ਜੇ ਇਨ ਫਿਊਚਰ ਕੱਲ੍ਹ ਨੂੰ ਨੁਕਰੇ ਦਾ ਟਰੈਂਡ ਜ਼ਿਆਦਾ ਚੱਲਦਾ ਤਾਂ ਇਹ ਤੋਂ ਤੁਸੀਂ ਨੁਕਰੇ ਬੱਚੇ ਵੀ ਲੈ ਸਕਦੇ ਹੋ।
ਜਿਸ ਤੇ ਡਿਠੇ ਸਮਾਏ ਸਮਾਏ, ਕੋਈ ਸੁਖ ਧੰਨ ਨਾਰਾਇਣ। ਆਪਣੀ ਕੋ ਤਾਨ, ਨਾਨਕ ਪ੍ਰਭ ਕੋ ਜਾਨ। ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ ਕਾ ਜਨਮ ਆਧਾਰ, ਜਾ ਕੈ ਸਿਮਰਨ ਉਤਰੀਐ, ਨਾਨਕ ਕੀ ਬਲਿਹਾਰ।
ਅਤੇ ਬਾਕੀ ਗੱਭਣ ਚੈੱਕ ਪਾਸ ਆ ਮਿੱਤਰੋ, ਚਾਰ ਮਹੀਨੇ ਦੀ, ਸੱਠ ਇੰਚ ਇਹਦੀ ਹਾਈਟ ਆ, ਪੰਜ ਕਲੈਨ ਘੋੜੀ ਆ, ਬਾਲ ਭੌਰੀਆਂ ਦੀ ਸਾਫ਼ ਆ ਅਤੇ ਸਵਾਰੀ ਸੂਰੀ ਦੀ ਬਹੁਤ ਸਾਫ਼ ਤੌਰ 'ਤੇ ਆ।
ਅਸ਼ਟਪਦੀ। ਸੂਖੀ ਬੈਸਨ ਹਰ ਵਿਕਾਸ, ਸਰਬ ਜੀਆਂ ਆਪੇ ਕਰ ਵਿਕਾਸ।
ਆ ਕੇ ਤੁਸੀਂ ਬੈਠ ਕੇ ਉੱਪਰ ਦੇਖ ਸਕਦੇ ਹੋ। ਅਤੇ ਬਾਕੀ ਜੇ ਕਿਸੇ ਨੂੰ ਵੀਡੀਓ ਚਾਹੀਦੀ ਹੋਈ ਤਾਂ ਮੈਂ ਵੀਡੀਓ ਵੀ ਸਵਾਰੀ ਵਾਲੀ ਪਾ ਦੂੰ, ਬਣੀ ਪਈ ਆ ਆਪਣੇ ਕੋਲ ਅਤੇ ਉਹ ਵੀ ਪਾ ਦਾਂਗੇ।
ਸਗਲ ਕਾਰਜ ਸਮਕਾਜ, ਤਿਸ ਤੇ ਬਿਰਥਾ ਕੋਈ ਨ ਜਾਏ।
ਅਤੇ ਐਡਰੈਸ ਤੁਹਾਨੂੰ ਪਤਾ ਹੀ ਆਪਣਾ, ਅਤੇ ਆਹ ਨੰਬਰ ਚੱਲ ਪਿਆ ਉੱਪਰ, ਫੋਨ ਲਾ ਲਿਓ।
ਤੇਰੇ ਅੰਮ੍ਰਿਤ ਸਦਾ ਹਰ ਜਾਪ, ਅਬਿਨਾਸੀ ਪ੍ਰਭ ਆਪੇ ਆਪ।
ਮਿਲਦੇ ਨਵੀਂ ਵੀਡੀਓ ਨਾਲ, ਧੰਨਵਾਦ।